ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਆਪਾਂ ਵੀਡੀਓ ਸ਼ੁਰੂ। ਤੇ ਹਾਂਜੀ, ਆਪਾਂ ਤੁਹਾਡੇ ਨਾਮ ਬੋਲਦੇ ਹਾਂ। ਜਸਵੰਤ ਸਿੰਘ ਦੀ ਆਈਡੀ ਤੋਂ ਆਪਾਂ ਨੂੰ ਕਮੈਂਟ ਆਇਆ, ਬਹੁਤ ਬਹੁਤ ਧੰਨਵਾਦ ਜੀ। ਜਸ਼ਨ ਢਿੱਲੋਂ, ਬਹੁਤ ਬਹੁਤ ਧੰਨਵਾਦ ਜੀ। ਹਰਪ੍ਰੀਤ ਬਿਊਟੀ ਟਿਪਸ ਆਈਡੀ ਤੋਂ ਆਪਾਂ ਨੂੰ ਕਮੈਂਟ ਆਇਆ, ਬਹੁਤ ਬਹੁਤ ਧੰਨਵਾਦ ਜੀ। ਪ੍ਰੀਤ ਸਿੰਘ ਦੀ ਆਈਡੀ ਤੋਂ ਕਮੈਂਟ ਆਇਆ, ਬਹੁਤ ਬਹੁਤ ਧੰਨਵਾਦ ਜੀ। ਜਸਪ੍ਰੀਤ ਕੌਰ ਸਿੱਧੂ, ਸਿੱਧੂ ਵਾਲਿਆਂ ਨੇ, ਅੱਛਾ, ਉਹਨਾਂ ਨੇ ਆਪਣਾ ਨਾਮ ਲਿਖਿਆ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਤੁਸੀਂ ਚਲੋ ਜਵਾਬ ਦਿੱਤਾ ਹੈ, ਨਾਮ ਲਿਖਤਾ, ਬਹੁਤ ਵਧੀਆ ਕੀਤਾ। ਹਰਵਿੰਦਰ ਕੌਰ, ਬਹੁਤ ਬਹੁਤ ਧੰਨਵਾਦ ਜੀ। ਜਸ਼ਨ PH ID ਤੋਂ ਕਮੈਂਟ ਆਇਆ, ਬਹੁਤ ਬਹੁਤ ਧੰਨਵਾਦ ਜੀ। ਹਰਪ੍ਰੀਤ ਕੌਰ ਨਵੇਂ ਸ਼ਹਿਰ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਸਵਰਨਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਨਾਜੀਆ ਖਾਨ, ਬਹੁਤ ਬਹੁਤ ਧੰਨਵਾਦ ਜੀ। ਨਵਜੋਤ ਕੌਰ, ਬਹੁਤ ਬਹੁਤ ਧੰਨਵਾਦ ਜੀ, thank you ਜੀ, ਸੂਟ ਤੁਹਾਨੂੰ ਬਹੁਤ ਸੋਹਣੇ ਲੱਗੇ। ਹਰਵਿੰਦਰ ਗਿੱਲ, ਬਹੁਤ ਬਹੁਤ ਧੰਨਵਾਦ ਜੀ। ਤੇ ਸਵਰਨਜੀਤ ਕੌਰ ਰਾਮਪੁਰੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਦੀਦੀ। ਤੇ ਹੋਰ ਦੀਦੀ, ਇਦਾਂ ਹੀ ਹੁੰਦਾ ਹਨਾ, ਦੁੱਖ ਸੁੱਖ ਵਿੱਚ ਪਤਾ ਨਹੀਂ ਲੱਗਦਾ ਜੀ। ਤੇ ਚਲੋ ਤੁਸੀਂ ਮੁਕਤਸਰ ਆਏ, ਤੁਸੀਂ ਘਰੇ ਆ ਜਾਂਦੇ। ਤੇ ਬਾਕੀ ਤੁਸੀਂ ਕਿਹਾ ਕਿ ਮੁਕਤਸਰ ਹੀ ਰਹਿੰਦੇ ਆ ਹਨਾ, ਮਾਮਾ ਜੀ ਦੇ ਬੇਟੇ ਤੁਸੀਂ ਕਿਹਾ ਵੀ ਰਹਿੰਦੇ ਆ ਪੁਲਿਸ ਦੇ ਵਿੱਚ ਆ। ਤੇ ਤੁਸੀਂ ਨਾਮ ਭੇਜਿਓ, ਮੇਰੇ ਹਸਬੰਡ ਵੀ ਪੁਲਿਸ ਦੇ ਵਿੱਚ ਹੀ ਆ, ਫਿਰ ਉਹ ਜਾਣਦੇ ਹੋਣਗੇ ਉਹਨਾਂ ਨੂੰ। ਤੇ ਤੁਸੀਂ ਨਾਮ ਲਿਖ ਕੇ ਭੇਜਿਓ ਜਰੂਰ, ਜਿਹੜੇ ਪੁਲਿਸ ਵਿੱਚ ਜੌਬ ਕਰਦੇ ਆ, ਵੀ ਉਹਨਾਂ ਦੇ ਕੀ ਨਾਮ ਆ। ਤੇ ਅੱਜ ਆਪਾਂ ਤੁਹਾਨੂੰ ਬਹੁਤ ਹੀ ਵਧੀਆ ਚੀਜ਼ ਦੱਸਦੇ ਆ। ਅੱਜ ਕੱਲ੍ਹ ਨਾ ਜਿਵੇਂ ਆਪਣਾ ਫੇਸ ਜਿਹਾ ਬਹੁਤ ਜ਼ਿਆਦਾ ਡਰਾਈ ਹੋ ਚੁੱਕਿਆ ਹਨਾ, ਫਟ ਜੇ ਚੁੱਕੀ ਹੈ ਸਕਿਨ ਆਪਣੀ, ਤੇ ਆਪਾਂ ਚੰਗੀ ਤਰ੍ਹਾਂ ਆਪਣੇ ਫੇਸ ਨੂੰ ਕਰ ਲੈਣਾ ਵਾਸ਼। ਤੇ ਫਿਰ ਜਦੋਂ ਆਪਾਂ ਸੌਣ ਜਾਣਾ ਹੈ ਤੇ ਆਪਾਂ ਮਲਾਈ ਲੈ ਲਈ ਆ, ਦੇਖੋ ਜੀ, ਤਾਜ਼ੀ ਮਲਾਈ ਆਪਣੀ ਘਰ ਦੀ, ਆਪਾਂ ਦੁੱਧ ਤੋਂ ਲਾਹੀ ਹੋਈ ਤਾਜ਼ੀ ਮਲਾਈ। ਤੇ ਇਹਨੂੰ ਆਪਾਂ ਕੀ ਕਰਨਾ, ਇਦਾਂ ਬਸ ਇੰਨੀ ਕੁ ਆਪਾਂ ਨੂੰ ਵਾਧੂ ਆ, ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਨਾਲੇ ਤਾਂ ਇਹ ਹੁੰਦਾ ਕਿ ਜਿਹੜੀਆਂ ਝੁਰੜੀਆਂ ਵਗੈਰਾ ਪੈ ਜਾਂਦੀਆਂ ਨਾ, ਜਦੋਂ ਆਪਣੀ ਡਰਾਈ ਹੁੰਦੀ ਸਕਿਨ, ਖਾਸ ਕਰਕੇ ਉਹਦੇ ਝੁਰੜੀਆਂ ਪੈਂਦੀਆਂ ਹੈ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਸਲ ਕੇ ਇਦਾਂ ਦਾ ਕਰਕੇ ਤੇ ਫੇਸ ਦੇ ਉੱਪਰ ਇਦਾਂ ਇਹਨੂੰ ਆਪਾਂ 2-3 ਮਿੰਟ ਚੰਗੀ ਤਰ੍ਹਾਂ ਮਸਾਜ ਦੇਣੀ ਆ। ਤੇ ਜਿਹੜੀਆਂ ਤੁਹਾਡੇ ਝੁਰੜੀਆਂ ਏ ਹਨਾ, ਸਕਿਨ ਕਾਲਾਪਨ ਆ, ਕੁਝ ਵੀ ਕੋਈ ਵੀ ਪ੍ਰੋਬਲਮ ਆ, ਸਕਿਨ ਡਰਾਈ ਜ਼ਿਆਦਾ ਏ, ਪਤਲੀ ਹੋ ਚੁੱਕੀ ਹੈ ਜਿਨ੍ਹਾਂ ਦੀ ਸਕਿਨ, ਇਹ ਆਪਾਂ ਪਹਿਲਾਂ ਵੀ ਵੀਡੀਓ ਪਾ ਚੁੱਕੇ ਆ।
ਤੇ ਇਹਨੂੰ ਆਪਾਂ 2-3 ਮਿੰਟ ਚੰਗੀ ਤਰ੍ਹਾਂ ਮਸਾਜ ਕਰ ਲੈਣੀ ਆਪਣੇ ਫੇਸ ਦੇ ਉੱਪਰ। ਜੋ ਵੀ ਤੁਹਾਡੇ ਝੁਰੜੀਆਂ ਏ ਹਨਾ, ਤੁਹਾਡੀ ਸਕਿਨ ਬਹੁਤ ਜ਼ਿਆਦਾ ਡਰਾਈ ਰਹਿੰਦੀ ਆ, ਪਤਲੀ ਆ ਸਕਿਨ ਜਿਨ੍ਹਾਂ ਦੀ, ਚਿਹਰੇ ਦੀ ਸਕਿਨ ਕਈਆਂ ਦੀ ਬਹੁਤ ਜ਼ਿਆਦਾ ਪਤਲੀ ਹੁੰਦੀ ਆ, ਉਹਦੇ ਕਰਕੇ ਝੁਰੜੀਆਂ ਪੈ ਜਾਂਦੀਆਂ। ਸਕਿਨ ਆਪਣੀ ਬਹੁਤ ਜ਼ਿਆਦਾ ਨਾ ਇਦਾਂ ਲੱਗਣ ਲੱਗ ਜਾਂਦੀ ਆ ਕਿ ਓਲਡ ਏਜ ਵਾਲਿਆਂ ਵਾਂਗੂ ਲੱਗਣ ਲੱਗ ਜਾਂਦੀ ਹੈ ਕਿ ਬਾਹਲੀ ਜ਼ਿਆਦਾ ਉਮਰ ਆ। ਤੇ ਜੇ ਆਪਾਂ ਇਦਾਂ ਆਪਣੀ ਸਕਿਨ ਨੂੰ ਪੂਰਾ ਮਤਲਬ ਮੋਇਸਚਰਾਈਜ਼ ਰੱਖਾਂਗੇ ਤਾਂ ਆਪਣੀ ਸਕਿਨ ਤੇ ਝੁਰੜੀਆਂ ਕਦੇ ਨਹੀਂ ਪੈਣਗੀਆਂ, ਸਕਿਨ ਤੁਹਾਡੀ ਇੱਕਦਮ ਚਮਕਦੀ ਰਹੂਗੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਸਾਜ ਕਰ ਲੈਣੀ ਆ। 2-3 ਮਿੰਟ ਤੁਸੀਂ ਚੰਗੀ ਤਰ੍ਹਾਂ ਮਸਾਜ ਕਰਿਓ। ਤੇ ਮਲਾਈ ਆ ਜਿਹੜੀ ਇੱਕ ਵਧੀਆ ਚੀਜ਼ ਆ ਹਨਾ, ਆਪਣੀ ਨੈਚੁਰਲ ਚੀਜ਼ ਆ, ਇਹਦੇ ਨਾਲ ਆਪਾਂ ਨੂੰ ਕੋਈ ਨੁਕਸਾਨ ਨਹੀਂਗਾ, ਜਦ ਕਿ ਫਾਇਦਾ ਹੀ ਹੈ। ਤੁਸੀਂ ਜਦੋਂ ਵੀ ਰਾਤ ਨੂੰ ਸੌਣ ਜਾਣਾ, ਆਪਣਾ ਚੰਗੀ ਤਰ੍ਹਾਂ ਫੇਸ ਕਲੀਨ ਕਰਕੇ ਤੇ ਫੇਰ ਤੁਸੀਂ ਇਹ ਵਾਲੀ ਮਤਲਬ ਲਗਾ ਲੈਣੀ ਆ। ਆਪਣੇ ਹੱਥਾਂ ਤੇ ਲਗਾ ਸਕਦੇ ਹੋ ਤੁਸੀਂ, ਚੰਗੀ ਤਰ੍ਹਾਂ ਫੇਸ ਤੇ ਲਗਾ ਸਕਦੇ ਹੋ ਮਲਾਈ। ਤੇ ਪਹਿਲਾਂ ਦੂਸਰੇ ਭੈਣਾਂ ਜਿਹੜੇ ਬਰਨਾਲੇ ਵਾਲੇ, ਮਲਕੀਤ ਬਰਨਾਲੇ ਵਾਲੇ, ਉਹਨਾਂ ਨੇ ਕਮੈਂਟ ਕੀਤਾ ਸੀ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ। ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀਗੀ ਤੇ ਹੁਣ ਵੀ ਆਪਾਂ ਨੂੰ ਕਾਫੀ ਕਮੈਂਟ ਆ ਰਹੇ ਸੀ ਕਿ ਸਕਿਨ ਨਾ ਡਰਾਈ ਹੋ ਰਹੀ ਹੈ ਬਹੁਤ ਜ਼ਿਆਦਾ, ਤੇ ਅੱਜ ਕੱਲ ਮੌਸਮ ਵੀ ਇਦਾਂ ਦਾ ਚੱਲ ਰਿਹਾ ਕਿ ਸਕਿਨ ਨਾ ਹਰ ਕਿਸੇ ਦੀ ਡਰਾਈ ਹੋਈ ਪਈ ਹੈ। ਇੱਕ ਏਸੀ ਦੇ ਆਪਾਂ ਰਹਿੰਦੇ, ਏਸੀ ਦੇ ਵਿੱਚ, ਏਸੀ ਆਪਣੇ ਵੈਸੇ ਹੀ ਨਾ ਡਰਾਈ ਕਰ ਦਿੰਦਾ ਸਕਿਨ ਬਹੁਤ ਜ਼ਿਆਦਾ, ਤੇ ਉਹਦੇ ਕਰਕੇ ਨਾ ਬਹੁਤ ਪ੍ਰੋਬਲਮ ਹੋ ਰਹੀ ਆ। ਤੇ ਫੇਸ ਤੇ ਵੀ ਇਦਾਂ ਹੋ ਜਾਂਦਾ ਹੈ ਕਿ ਜਿਵੇਂ ਆਪਣਾ ਨਾ ਕੋਈ ਜ਼ਖਮ ਹੋਏ ਪਏ ਆ, ਇੰਨਾ ਜ਼ਿਆਦਾ ਨਾ ਆਕੜ ਜੇ ਜਾਂਦਾ ਹੈ ਫੇਸ। ਤੇ ਇਹਦੇ ਨਾਲ ਵਧੀਆ ਤੁਹਾਨੂੰ ਨਾ ਬਹੁਤ ਜ਼ਿਆਦਾ ਆਰਾਮ ਮਿਲੂਗਾ। ਤੇ ਤੁਸੀਂ ਡੇਲੀ ਰਾਤ ਨੂੰ ਲਗਾ ਸਕਦੇ ਹੋ ਮਲਾਈ ਤੇ ਬਹੁਤ ਵਧੀਆ ਰਿਜ਼ਲਟ ਆਊਗਾ ਤੁਹਾਨੂੰ। ਸਵੇਰ ਉੱਠ ਕੇ ਤੁਸੀਂ ਫੇਸ ਧੋ ਲਿਓ, ਰਾਤ ਨੂੰ ਤੁਸੀਂ ਇਦਾਂ ਹੀ ਮਲਾਈ ਲਗਾ ਕੇ ਚੰਗੀ ਤਰ੍ਹਾਂ ਇਹਨੂੰ ਇਦਾਂ ਰਚਾ ਲਿਓ ਆਪਣੇ ਫੇਸ ਦੇ ਵਿੱਚ, ਚੰਗੀ ਤਰ੍ਹਾਂ ਮਾਲਿਸ਼ ਕਰਕੇ ਤੁਸੀਂ ਇਦਾਂ ਹੀ ਸੌਂ ਜਿਓ। ਸਵੇਰ ਉੱਠ ਕੇ ਆਪਣਾ ਫੇਸ ਧੋ ਲਿਓ ਤੇ ਬਹੁਤ ਵਧੀਆ ਲੱਗੂਗਾ ਤੁਹਾਨੂੰ। 2-4 ਦਿਨ ਤੁਸੀਂ ਲਗਾਓਗੇ ਤੇ ਤੁਹਾਨੂੰ ਇਦਾਂ ਲੱਗਣ ਲੱਗ ਜੂਗਾ ਕਿ ਬਹੁਤ ਵਧੀਆ ਰਿਜ਼ਲਟ ਆ। ਇੰਨੀ ਵਧੀਆ ਤੁਹਾਡੀ ਸਕਿਨ ਹੋ ਜੂਗੀ ਨਾ, ਇੱਕ ਬੱਚਿਆਂ ਦੀ ਤਰ੍ਹਾਂ, ਜਿਵੇਂ ਇੱਕ ਬੇਬੀ ਦੀ ਸਕਿਨ ਹੁੰਦੀ, ਇਸ ਤਰੀਕੇ ਦੀ ਤੁਹਾਡੀ ਸਕਿਨ ਹੋ ਜੂਗੀ। ਬਹੁਤ ਹੀ ਵਧੀਆ ਸਕਿਨ ਹੋ ਜੂਗੀ। ਤੁਸੀਂ ਜ਼ਰੂਰ ਲਗਾ ਕੇ ਤੇ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਕਿਵੇਂ ਦਾ ਰਿਜ਼ਲਟ ਲੱਗਿਆ ਤੁਹਾਨੂੰ। ਤੇ ਤੁਸੀਂ ਜਿਹੜੇ ਕਮੈਂਟ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ। ਤੇ ਬਹੁਤ ਵਧੀਆ ਲੱਗਦਾ ਕਿ ਚਲੋ ਤੁਸੀਂ ਬਹੁਤ ਸਪੋਰਟ ਕੀਤੀ, ਆਪਾਂ ਨੂੰ ਇੱਥੋਂ ਤੱਕ ਲੈ ਕੇ ਆਏ ਹੋ। ਤੇ ਬਾਕੀ ਚਲੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਤੇ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਓਕੇ ਜੀ, ਧੰਨਵਾਦ ਬਹੁਤ ਬਹੁਤ।